ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਰਾਜਾ ਸੀ। ਉਸਦੇ ਮਹਿਲ ਵਿੱਚ ਇੱਕ ਬਹੁਤ ਸੋਹਣਾ ਬਾਗ ਸੀ। ਬਾਗ ਵਿੱਚ ਤਰ੍ਹਾਂ-ਤਰ੍ਹਾਂ ਦੇ ਫੁੱਲਾਂ ਦੇ ਪੌਦੇ ਤੇ ਅਨੇਕ ਕਿਸਮ ਦੇ ਫਲਾਂ ਦੇ ਪੌਦੇ ਸਨ। ਇਸ ਬਾਗ ਵਿੱਚ ਸਭ ਤੋਂ ਖਾਸ ਇੱਕ ਸੇਬ ਦਾ ਪੌਦਾ ਸੀ, ਜਿਸ 'ਤੇ ਸੋਨੇ ਦੇ ਸੇਬ ਲੱਗਦੇ ਸਨ। ਰਾਜੇ ਨੇ ਇਸ ਪੇੜ ਦੀ ਰਖਵਾਲੀ ਦਾ ਖਾਸ ਪ੍ਰਬੰਧ ਕੀਤਾ ਹੋਇਆ ਸੀ। ਜਦੋਂ ਸੇਬ ਪੱਕਦੇ ਸਨ ਤਾਂ ਚੌਕੀਦਾਰ ਦਿਨ-ਰਾਤ ਪਹਿਰਾ ਦਿੰਦਾ ਸੀ। ਇੱਕ ਦਿਨ ਜਦੋਂ ਬਾਗ ਦੇ ਮਾਲੀ ਨੇ ਸੇਬ ਗਿਣੇ ਤਾਂ ਇੱਕ ਸੇਬ ਗਾਇਬ ਸੀ। ਉਸ ਨੇ ਦੌੜ ਕੇ ਰਾਜੇ ਨੂੰ ਖ਼ਬਰ ਦਿੱਤੀ। ਰਾਜਾ ਉੱਥੇ ਆਇਆ ਤੇ ਸੋਚਣ ਲੱਗਾ, "ਇਹ ਕਿਵੇਂ ਹੋ ਸਕਦਾ ਹੈ? ਇੰਨੀ ਕੜੀ ਨਿਗਰਾਨੀ ਵਿੱਚ ਸੇਬ ਕਿਸ ਨੇ ਚੁਰਾ ਲਿਆ?" ਉਸ ਨੇ ਐਲਾਨ ਕੀਤਾ, "ਜੋ ਸੋਨੇ ਦੇ ਸੇਬ ਦੇ ਚੋਰ ਬਾਰੇ ਦੱਸੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ।" ਸਭ ਤੋਂ ਵੱਡੇ ਰਾਜਕੁਮਾਰ ਨੇ ਕਿਹਾ, "ਮੈਂ ਰਾਤ ਨੂੰ ਪਹਿਰਾ ਦੇਵਾਂਗਾ ਤੇ ਚੋਰ ਨੂੰ ਫੜਨ ਦੀ ਕੋਸ਼ਿਸ਼ ਕਰਾਂਗਾ।" ਵੱਡਾ ਰਾਜਕੁਮਾਰ ਰਾਤ ਨੂੰ ਪਹਿਰਾ ਦੇਣ ਲੱਗਿਆ, ਪਰ ਦੋ-ਤਿੰਨ ਘੰਟੇ ਬਾਅਦ ਹੀ ਉਸ ਨੂੰ ਨੀਂਦ ਆ ਗਈ। ਸੁਬਹ ਜਦੋਂ ਉਸ ਨੇ ਸੇਬਾਂ ਨੂੰ ਗਿਣਿਆ ਤਾਂ ਇੱਕ ਹੋਰ ਸੇਬ ਚੋਰੀ ਹੋ ਗਿਆ ਸੀ। ਦੂਜੀ ਰਾਤ ਨੂੰ ਵਿਚਾਲੜਲੇ ਰਾਜਕੁਮਾਰ ਨੇ ਪਹਿਰਾ ਦਿੱਤਾ। ਉਸ ਨੂੰ ਵੀ ਨੀਂਦ ਆ ਗਈ ਤੇ ਤੀਜਾ ਸੇਬ ਚੋਰੀ ਹੋ ਗਿਆ। ਰਾਜਾ ਬਹੁਤ ਚਿੰਤਾ ਵਿੱਚ ਸੀ। ਦਰਬਾਰੀਆਂ ਦੀ ਵੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਕੀ ਕੀਤਾ ਜਾਵੇ ਤੇ ਇਹ ਕੀ ਹੋ ਰਿਹਾ ਹੈ। ਸਭ ਉਦਾਸ ਬੈਠੇ ਸਨ। ਇੰਨੇ ਵਿੱਚ ਸਭ ਤੋਂ ਛੋਟਾ ਰਾਜਕੁਮਾਰ ਆ ਗਿਆ ਤੇ ਕਹਿੰਦਾ, "ਅੱਜ ਰਾਤ ਮੈਂ ਪਹਿਰਾ ਦੇਵਾਂਗਾ।" ਰਾਜਾ ਉਸ ਤੋਂ ਖੁਸ਼ ਨਹੀਂ ਸੀ। ਉਹ ਉਸ ਨੂੰ ਮੂਰਖ ਸਮਝਦਾ ਸੀ। ਰਾਜੇ ਨੇ ਕਿਹਾ, "ਤੈਨੂੰ ਕੀ ਲੱਗਦਾ, ਇਹ ਕੰਮ ਤੂੰ ਕਰ ਪਾਵੇਂਗਾ? ਤੈਥੋਂ ਵੱਡੇ ਤੇ ਸਮਝਦਾਰ ਦੋਵੇਂ ਰਾਜਕੁਮਾਰ ਨਾਕਾਮਯਾਬ ਹੋ ਚੁੱਕੇ ਹਨ। ਤੂੰ ਜਾ, ਆਪਣਾ ਕੰਮ ਕਰ।" ਪਰ ਛੋਟਾ ਰਾਜਕੁਮਾਰ ਨਹੀਂ ਮੰਨਿਆ। ਉਸ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਉਸ ਨੂੰ ਇੱਕ ਮੌਕਾ ਦਿੱਤਾ ਜਾਵੇ। ਰਾਜਾ ਮੰਨ ਗਿਆ। ਰਾਜਕੁਮਾਰ ਪਹਿਰਾ ਦੇਣ ਲੱਗਿਆ। ਉਸ ਨੇ ਸੋਚਿਆ, "ਮੈਂ ਬਿਲਕੁਲ ਨਹੀਂ ਸੌਂਵਾਂਗਾ।" ਜਦੋਂ ਅੱਧੀ ਰਾਤ ਹੋਈ ਤਾਂ ਰਾਜਕੁਮਾਰ ਨੇ ਵੇਖਿਆ, ਇੱਕ ਸੁੰਦਰ ਸੋਨੇ ਦੀ ਚਿੜੀ ਉੱਡਦੀ ਹੋਈ ਆਈ ਤੇ ਸੇਬ ਦੇ ਪੇੜ 'ਤੇ ਬੈਠ ਗਈ। ਦੇਖਦੇ ਹੀ ਦੇਖਦੇ ਉਸ ਨੇ ਸੋਨੇ ਦਾ ਇੱਕ ਸੇਬ ਤੋੜਿਆ ਤੇ ਆਪਣੀ ਚੁੰਝ ਵਿੱਚ ਫੜ ਲਿਆ। ਰਾਜਕੁਮਾਰ ਨੇ ਤੁਰੰਤ ਨਿਸ਼ਾਨਾ ਲਗਾ ਦਿੱਤਾ।
ਪਰ ਤੀਰ ਚਿੜੀ ਨੂੰ ਨਾ ਲੱਗਿਆ ਤੇ ਉਹ ਉੱਡ ਗਈ। ਇੰਨਾ ਜ਼ਰੂਰ ਹੋਇਆ ਕਿ ਉਸ ਦਾ ਇੱਕ ਸੁਨਹਿਰਾ ਖੰਭ ਆ ਕੇ ਜ਼ਮੀਨ 'ਤੇ ਡਿੱਗ ਗਿਆ। ਦੂਜੇ ਦਿਨ ਰਾਜਕੁਮਾਰ ਨੇ ਰਾਜੇ ਨੂੰ ਸਾਰੀ ਗੱਲ ਦੱਸੀ ਤੇ ਸੋਨੇ ਦਾ ਖੰਭ ਵੀ ਰਾਜੇ ਨੂੰ ਦਿੱਤਾ। ਖੰਭ ਇੰਨਾ ਸੋਹਣਾ ਸੀ ਤੇ ਕੀਮਤੀ ਸੀ, ਰਾਜਾ ਉਸ ਨੂੰ ਵੇਖਦੇ ਹੀ ਰਹਿ ਗਿਆ। ਉਸ ਨੇ ਕਿਹਾ, "ਜੇਕਰ ਇਹ ਚਿੜੀ ਦਾ ਖੰਭ ਇੰਨਾ ਸੋਹਣਾ ਹੈ ਤਾਂ ਚਿੜੀ ਕਿੰਨੀ ਸੋਹਣੀ ਹੋਵੇਗੀ। ਮੈਂ ਚਾਹੁੰਦਾ ਹਾਂ ਇਸ ਚਿੜੀ ਨੂੰ ਕੋਈ ਫੜ ਲਿਆਵੇ।" ਸਭ ਤੋਂ ਪਹਿਲਾਂ ਵੱਡਾ ਰਾਜਕੁਮਾਰ ਇਸ ਕੰਮ ਲਈ ਗਿਆ। ਚਲਦੇ-ਚਲਦੇ ਉਹ ਇੱਕ ਜੰਗਲ ਵਿੱਚ ਪਹੁੰਚਿਆ। ਉੱਥੇ ਉਸ ਨੇ ਇੱਕ ਲੂੰਬੜੀ ਪੇੜ ਥੱਲੇ ਆਰਾਮ ਕਰ ਰਹੀ ਸੀ ਨੂੰ ਵੇਖਿਆ। ਰਾਜਕੁਮਾਰ ਨੇ ਮੌਕਾ ਦੇਖ ਕੇ ਤੀਰ ਤਾਣ ਲਿਆ। ਉਹ ਤੀਰ ਛੱਡਣ ਹੀ ਵਾਲਾ ਸੀ ਕਿ ਲੂੰਬੜੀ ਨੇ ਕਿਹਾ, "ਰਾਜਕੁਮਾਰ, ਮੈਨੂੰ ਨਾ ਮਾਰੋ। ਮੈਨੂੰ ਪਤਾ ਹੈ ਤੁਸੀਂ ਸੋਨੇ ਦੀ ਚਿੜੀ ਦੀ ਭਾਲ ਵਿੱਚ ਨਿਕਲੇ ਹੋ। ਤੁਸੀਂ ਮੇਰੀ ਗੱਲ ਮੰਨੋ ਤਾਂ ਤੁਹਾਡਾ ਕੰਮ ਜਲਦੀ ਹੀ ਹੋ ਜਾਵੇਗਾ। ਤੁਸੀਂ ਇਸੇ ਰਸਤੇ 'ਤੇ ਸਿੱਧੇ ਚਲੇ ਜਾਵੋ। ਸ਼ਾਮ ਹੁੰਦੇ ਹੀ ਤੁਸੀਂ ਇੱਕ ਪਿੰਡ ਵਿੱਚ ਪਹੁੰਚੋਗੇ। ਉੱਥੇ ਦੋ ਧਰਮਸ਼ਾਲਾ ਹੋਣਗੀਆਂ, ਇੱਕ ਦੂਜੇ ਦੇ ਸਾਹਮਣੇ। ਇੱਕ ਧਰਮਸ਼ਾਲਾ ਬਹੁਤ ਹੀ ਸੋਹਣੀ ਸਜੀ ਹੋਵੇਗੀ ਤੇ ਦੂਜੀ ਸਧਾਰਨ ਜਿਹੀ ਹੋਵੇਗੀ। ਤੁਸੀਂ ਸਧਾਰਨ ਜਿਹੀ ਦਿਖਣ ਵਾਲੀ ਧਰਮਸ਼ਾਲਾ ਵਿੱਚ ਠਹਿਰਨਾ। ਅਜਿਹਾ ਕਰਨ ਨਾਲ ਤੁਹਾਡਾ ਕੰਮ ਆਸਾਨੀ ਨਾਲ ਪੂਰਾ ਹੋ ਜਾਵੇਗਾ।" ਲੂੰਬੜੀ ਦੀ ਗੱਲ ਸੁਣ ਰਾਜਕੁਮਾਰ ਹੱਸ ਪਿਆ ਤੇ ਕਹਿੰਦਾ, "ਭੱਜ ਜਾ ਇੱਥੋਂ, ਮੈਨੂੰ ਤੇਰੀ ਸਲਾਹ ਦੀ ਕੋਈ ਲੋੜ ਨਹੀਂ ਹੈ।" ਇਹ ਕਹਿ ਕੇ ਉਸ ਨੇ ਤੀਰ ਛੱਡ ਦਿੱਤਾ, ਪਰ ਲੂੰਬੜੀ ਬਚ ਕੇ ਭੱਜ ਗਈ। ਰਾਜਕੁਮਾਰ ਅੱਗੇ ਚੱਲਦਾ ਗਿਆ। ਸ਼ਾਮ ਨੂੰ ਜਦੋਂ ਉਹ ਇੱਕ ਪਿੰਡ ਵਿੱਚ ਪੁੱਜਿਆ ਤਾਂ ਉਸ ਨੇ ਵੇਖਿਆ, ਉੱਥੇ ਸੜਕ ਦੇ ਕਿਨਾਰੇ ਸੱਚਮੁੱਚ ਦੋ ਧਰਮਸ਼ਾਲਾ ਸਨ। ਇੱਕ ਧਰਮਸ਼ਾਲਾ ਬਹੁਤ ਹੀ ਸਜੀ ਹੋਈ ਸੀ, ਉੱਥੇ ਲੋਕਾਂ ਦੇ ਨੱਚਣ-ਗਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਤੇ ਦੂਜੀ ਧਰਮਸ਼ਾਲਾ ਬੜੀ ਭੱਦੀ ਜਿਹੀ ਸੀ, ਉਸ 'ਤੇ ਹਨੇਰਾ ਹੀ ਹਨੇਰਾ ਸੀ। ਰਾਜਕੁਮਾਰ ਸਜੀ ਹੋਈ ਧਰਮਸ਼ਾਲਾ ਵਿੱਚ ਠਹਿਰ ਗਿਆ। ਥੋੜ੍ਹੇ ਹੀ ਚਿਰ ਵਿੱਚ ਉਹ ਸਭ ਭੁੱਲ ਗਿਆ। ਉਹ ਸੋਨੇ ਦੀ ਚਿੜੀ ਭੁੱਲ ਗਿਆ। ਜਿਸ ਕੰਮ ਲਈ ਨਿਕਲਿਆ ਸੀ, ਸਾਰਾ ਕੰਮ ਭੁੱਲ ਗਿਆ। ਉੱਧਰ ਜਦੋਂ ਕਾਫ਼ੀ ਸਮਾਂ ਬੀਤ ਗਿਆ ਤੇ ਵੱਡਾ ਰਾਜਕੁਮਾਰ ਨਹੀਂ ਮੁੜਿਆ ਤਾਂ ਵਿਚਾਲੜਾ ਰਾਜਕੁਮਾਰ ਸੋਨੇ ਦੀ ਚਿੜੀ ਦੀ ਭਾਲ ਵਿੱਚ ਚੱਲ ਪਿਆ। ਉਹ ਵੀ ਉਸੇ ਜੰਗਲ ਵਿੱਚ ਪਹੁੰਚਿਆ ਤੇ ਲੂੰਬੜੀ ਦੀਆਂ ਗੱਲਾਂ 'ਤੇ ਕੋਈ ਧਿਆਨ ਨਹੀਂ ਦਿੱਤਾ ਤੇ ਸ਼ਾਮ ਨੂੰ ਉਸੇ ਸਜੀ-ਸਜਾਈ ਧਰਮਸ਼ਾਲਾ ਵਿੱਚ ਠਹਿਰ ਗਿਆ ਤੇ ਉੱਥੋਂ ਦੇ ਨਾਚ-ਗਾਣੇ ਵਿੱਚ ਉਹ ਆਪਣਾ ਕੰਮ ਭੁੱਲ ਗਿਆ। ਇੱਥੋਂ ਤੱਕ ਉਸ ਨੂੰ ਘਰ ਵਾਪਸ ਜਾਣ ਦੀ ਵੀ ਧਿਆਨ ਨਾ ਰਿਹਾ।
ਹੁਣ ਛੋਟੇ ਰਾਜਕੁਮਾਰ ਨੇ ਰਾਜੇ ਨੂੰ ਚਿੜੀ ਦੀ ਭਾਲ ਵਿੱਚ ਜਾਣ ਦੀ ਆਗਿਆ ਮੰਗੀ। ਪਰ ਰਾਜਾ ਕਹਿੰਦਾ, "ਜਦੋਂ ਤੇਰੇ ਵੱਡੇ ਦੋਵੇਂ ਭਰਾ, ਜੋ ਕਿ ਤੈਥੋਂ ਸਮਝਦਾਰ ਹਨ, ਉਹ ਚਿੜੀ ਨੂੰ ਨਹੀਂ ਲਿਆ ਸਕੇ ਤਾਂ ਤੂੰ ਕੀ ਕਰੇਂਗਾ?" ਪਰ ਰਾਜਕੁਮਾਰ ਨੇ ਬਾਰ-ਬਾਰ ਕਹਿਣ 'ਤੇ ਰਾਜੇ ਨੇ ਉਸ ਨੂੰ ਜਾਣ ਦੀ ਆਗਿਆ ਦੇ ਦਿੱਤੀ। ਛੋਟਾ ਰਾਜਕੁਮਾਰ ਜੰਗਲ ਵਿੱਚੋਂ ਲੰਘਿਆ। ਉੱਥੇ ਉਸੇ ਲੂੰਬੜੀ ਨੂੰ ਮਿਲਿਆ। ਉਸਨੇ ਲੂੰਬੜੀ ਦੀ ਗੱਲ ਬੜੀ ਧਿਆਨ ਨਾਲ ਸੁਣੀ ਤੇ ਕਹਿੰਦਾ, "ਠੀਕ ਹੈ, ਤੂੰ ਜਿਵੇਂ ਕਹਿ ਰਿਹਾ ਮੈਂ ਬਿਲਕੁਲ ਉਵੇਂ ਹੀ ਕਰਾਂਗਾ। ਹੁਣ ਤੂੰ ਜਾ, ਮੈਂ ਆਪਣੇ ਕੰਮ ਲਈ ਜਾ ਰਿਹਾ ਹਾਂ।" ਲੂੰਬੜੀ ਬੜੀ ਖੁਸ਼ ਹੋਈ ਤੇ ਕਹਿੰਦੀ, "ਤੂੰ ਬੜਾ ਹੀ ਸਿਆਣਾ ਰਾਜਕੁਮਾਰ ਹੈ। ਤੂੰ ਮੇਰੀ ਗੱਲ ਬੜੀ ਧਿਆਨ ਨਾਲ ਸੁਣੀ ਹੈ। ਮੈਂ ਵੀ ਤੇਰੀ ਮਦਦ ਕਰਾਂਗੀ। ਤੂੰ ਮੇਰੇ ਉੱਤੇ ਬੈਠ ਜਾ, ਮੈਂ ਤੈਨੂੰ ਉਸ ਧਰਮਸ਼ਾਲਾ ਤੱਕ ਪਹੁੰਚਾਵਾਂਗੀ।" ਜਦੋਂ ਰਾਜਕੁਮਾਰ ਲੂੰਬੜੀ 'ਤੇ ਬੈਠਿਆ, ਉਹ ਥੋੜ੍ਹੀ ਵੱਡੀ ਹੋ ਗਈ ਤੇ ਉੱਡਣ ਲੱਗੀ ਤੇ ਪਹਾੜਾਂ, ਨਦੀਆਂ ਨੂੰ ਪਾਰ ਕਰਦੀ ਹੋਈ ਉਸੇ ਪਿੰਡ ਵਿੱਚ ਪਹੁੰਚ ਗਈ। ਰਾਜਕੁਮਾਰ ਨੇ ਉਸ ਦੀ ਗੱਲ ਮੰਨਦੇ ਹੋਏ ਉਹ ਛੋਟੀ ਤੇ ਪੁਰਾਣੀ ਜਿਹੀ ਧਰਮਸ਼ਾਲਾ ਵਿੱਚ ਠਹਿਰ ਗਿਆ। ਦੂਜੇ ਦਿਨ ਉਹ ਥੋੜ੍ਹੀ ਦੂਰ ਪਹੁੰਚਿਆ ਸੀ ਤਾਂ ਉਹੀ ਲੂੰਬੜੀ ਉਸ ਨੂੰ ਰਸਤੇ ਵਿੱਚ ਫਿਰ ਮਿਲ ਗਈ। ਲੂੰਬੜੀ ਕਹਿੰਦੀ, "ਤੂੰ ਸਿੱਧਾ ਤੁਰਿਆ ਜਾ, ਉੱਥੇ ਤੈਨੂੰ ਇੱਕ ਬਹੁਤ ਵੱਡਾ ਕਿਲ੍ਹਾ ਮਿਲੇਗਾ, ਜਿਸ ਵਿੱਚ ਸਿਪਾਹੀ ਪਹਿਰਾ ਦੇ ਰਹੇ ਹੋਣਗੇ। ਤੂੰ ਸਿਪਾਹੀਆਂ ਤੋਂ ਡਰੀਂ ਨਾ, ਸਿੱਧਾ ਅੰਦਰ ਚਲਾ ਜਾਵੀਂ, ਕਿਉਂਕਿ ਉਸ ਸਮੇਂ ਉਹ ਸੌਂ ਰਹੇ ਹੋਣਗੇ। ਤੂੰ ਬੇਧੜਕ ਕਿਲ੍ਹੇ ਦੇ ਅੰਦਰ ਤੁਰਿਆ ਜਾਵੀਂ। ਅੰਦਰ ਜਾ ਕੇ ਇੱਕ ਲੱਕੜੀ ਦੇ ਮਾਮੂਲੀ ਜਿਹੇ ਪਿੰਜਰੇ ਵਿੱਚ ਉਹ ਸੋਨੇ ਦੀ ਚਿੜੀ ਹੋਵੇਗੀ। ਤੂੰ ਉਸ ਨੂੰ ਪਿੰਜਰੇ ਸਣੇ ਬਾਹਰ ਲੈ ਕੇ ਆ ਜਾਵੀਂ। ਉੱਥੇ ਇੱਕ ਸੋਨੇ ਦਾ ਪਿੰਜਰਾ ਵੀ ਹੋਵੇਗਾ। ਤੂੰ ਭੁੱਲ ਕੇ ਵੀ ਚਿੜੀ ਨੂੰ ਉਸ ਵਿੱਚ ਨਾ ਪਾਈਂ, ਨਹੀਂ ਤਾਂ ਬਹੁਤ ਪਛਤਾਉਣਾ ਪੈਣਾ।" ਥੋੜ੍ਹੇ ਜਿਹੇ ਸਮੇਂ ਵਿੱਚ ਲੂੰਬੜੀ ਤੇ ਰਾਜਕੁਮਾਰ ਕਿਲ੍ਹੇ ਤੱਕ ਪਹੁੰਚ ਗਏ। ਰਾਜਕੁਮਾਰ ਨੇ ਦੇਖਿਆ, ਸੱਚਮੁੱਚ ਹੀ ਕਿਲ੍ਹੇ ਦੇ ਸਿਪਾਹੀ ਸੌਂ ਰਹੇ ਸਨ। ਉਹ ਬੇਧੜਕ ਅੰਦਰ ਗਿਆ ਤੇ ਥੋੜ੍ਹੇ ਹੀ ਸਮੇਂ ਵਿੱਚ ਉੱਥੇ ਪਹੁੰਚ ਗਿਆ। ਉੱਥੇ ਸੋਨੇ ਦੀ ਚਿੜੀ ਪਿੰਜਰੇ ਵਿੱਚ ਬੈਠੀ ਸੀ। ਉਹ ਲੱਕੜ ਦੇ ਪਿੰਜਰੇ ਵਿੱਚ ਕੈਦ ਸੀ। ਪਿੰਜਰੇ ਦੇ ਕੋਲ ਹੀ ਤਿੰਨ ਸੇਬ ਪਏ ਸਨ। ਉਸ ਨੇ ਚਿੜੀ ਨੂੰ ਵੇਖਿਆ, ਉਹ ਬਹੁਤ ਹੀ ਖੂਬਸੂਰਤ ਸੀ। ਉੱਥੇ ਦੂਜੇ ਪਾਸੇ ਸੋਨੇ ਦਾ ਪਿੰਜਰਾ ਪਿਆ ਸੀ। ਉਹ ਬਹੁਤ ਹੀ ਸੋਹਣਾ ਬਣਿਆ ਹੋਇਆ ਸੀ। ਉਸ 'ਤੇ ਬਹੁਤ ਹੀ ਕੀਮਤੀ ਹੀਰੇ ਮੋਤੀ ਜੜੇ ਹੋਏ ਸਨ। ਰਾਜਕੁਮਾਰ ਲੂੰਬੜੀ ਦੀ ਗੱਲ ਭੁੱਲ ਗਿਆ ਤੇ ਉਸ ਨੂੰ ਲੱਗਿਆ ਕਿ ਇਹ ਸੋਨੇ ਦਾ ਪਿੰਜਰਾ ਹੀ ਚਿੜੀ ਲਈ ਠੀਕ ਹੈ। ਉਸ ਨੇ ਚਿੜੀ ਨੂੰ ਲੱਕੜੀ ਦੇ ਪਿੰਜਰੇ ਵਿੱਚੋਂ ਕੱਢ ਸੋਨੇ ਦੇ ਪਿੰਜਰੇ ਵਿੱਚ ਪਾ ਦਿੱਤਾ। ਉਸ ਪਿੰਜਰੇ ਵਿੱਚ ਆਉਂਦੇ ਹੀ ਚਿੜੀ ਨੇ ਉੱਚੀ-ਉੱਚੀ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ।
ਰਾਜਕੁਮਾਰ ਪਿੰਜਰੇ ਨੂੰ ਕਮਰੇ ਤੋਂ ਬਾਹਰ ਨਾ ਲਿਜਾ ਸਕਿਆ ਤੇ ਬਹੁਤ ਸਾਰੇ ਸਿਪਾਹੀ ਉਸ ਕਮਰੇ ਵਿੱਚ ਆ ਗਏ ਤੇ ਉਹਨਾਂ ਨੇ ਰਾਜਕੁਮਾਰ ਨੂੰ ਫੜ ਲਿਆ। ਹੁਣ ਰਾਜਕੁਮਾਰ ਨੂੰ ਆਪਣੀ ਗਲਤੀ ਦਾ ਪਤਾ ਲੱਗਿਆ। ਉਸ ਨੂੰ ਯਾਦ ਆਇਆ ਕਿ ਉਸਨੇ ਲੂੰਬੜੀ ਦਾ ਕਿਹਾ ਗੱਲ ਨਹੀਂ ਮੰਨੀ। ਸਿਪਾਹੀ ਖਿੱਚਦੇ ਹੋਏ ਉਸ ਨੂੰ ਰਾਜੇ ਦੇ ਦਰਬਾਰ ਵਿੱਚ ਲੈ ਗਏ। ਰਾਜੇ ਨੇ ਪੁੱਛਿਆ ਤੇ ਰਾਜਕੁਮਾਰ ਨੇ ਸਾਰੀ ਕਹਾਣੀ ਦੱਸ ਦਿੱਤੀ। ਰਾਜੇ ਨੇ ਕਿਹਾ, "ਤੂੰ ਮੇਰੇ ਮਹਿਲ ਵਿੱਚ ਚੋਰੀ ਕਰਨ ਲਈ ਆਇਆ ਸੀ। ਮੈਂ ਤੈਨੂੰ ਮਾਫ਼ ਨਹੀਂ ਕਰ ਸਕਦਾ। ਤੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ। ਪਰ ਮੈਂ ਤੈਨੂੰ ਸਿਰਫ਼ ਇੱਕ ਮੌਕਾ ਦਿੰਦਾ ਹਾਂ। ਜੇਕਰ ਤੂੰ ਮੈਨੂੰ ਸੋਨੇ ਦਾ ਘੋੜਾ ਲਿਆ ਦੇਵੇਂ ਤਾਂ ਫਿਰ ਮੈਂ ਤੈਨੂੰ ਛੱਡ ਦੇਵਾਂਗਾ, ਬਲਕਿ ਸੋਨੇ ਦੀ ਚਿੜੀ ਵੀ ਤੈਨੂੰ ਦੇ ਦੇਵਾਂਗਾ।" ਰਾਜਕੁਮਾਰ ਨੂੰ ਆਪਣੀ ਜਾਨ ਬਚਾਉਣ ਲਈ ਰਾਜੇ ਦੀ ਸ਼ਰਤ ਮੰਨਣੀ ਪਈ। ਹੁਣ ਉਹ ਸੋਨੇ ਦੇ ਘੋੜੇ ਦੀ ਤਲਾਸ਼ ਵਿੱਚ ਨਿਕਲ ਪਿਆ। ਜਦੋਂ ਹੀ ਰਾਜਕੁਮਾਰ ਕਿਲ੍ਹੇ ਤੋਂ ਬਾਹਰ ਨਿਕਲਿਆ ਤਾਂ ਉਸਨੇ ਵੇਖਿਆ ਲੂੰਬੜੀ ਉਸਦਾ ਇੰਤਜ਼ਾਰ ਕਰ ਰਹੀ ਸੀ। ਉਸਨੇ ਲੂੰਬੜੀ ਨੂੰ ਸਾਰੀ ਗੱਲ ਦੱਸੀ। ਲੂੰਬੜੀ ਨੇ ਨਿਰਾਸ਼ ਹੁੰਦੇ ਹੋਏ ਕਿਹਾ, "ਹੁਣ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ। ਤੂੰ ਮੇਰੇ ਕਹਿਣ ਅਨੁਸਾਰ ਕਰਦਾ ਤਾਂ ਕੋਈ ਮੁਸੀਬਤ ਵਿੱਚ ਨਹੀਂ ਫਸਦਾ ਤੇ ਤੈਨੂੰ ਸੋਨੇ ਦੀ ਚਿੜੀ ਵੀ ਮਿਲ ਜਾਂਦੀ।" ਰਾਜਕੁਮਾਰ ਕਹਿੰਦਾ, "ਮੈਂ ਤੇਰੀ ਮਦਦ ਦੇ ਬਿਨਾਂ ਐਡਾ ਕੰਮ ਨਹੀਂ ਕਰ ਸਕਦਾ। ਰਾਜੇ ਨੇ ਮੈਨੂੰ ਸੋਨੇ ਦਾ ਘੋੜਾ ਲਿਆਉਣ ਲਈ ਕਿਹਾ ਹੈ, ਨਹੀਂ ਤਾਂ ਉਹ ਮੈਨੂੰ ਫਾਂਸੀ 'ਤੇ ਚੜ੍ਹਾ ਦੇਵੇਗਾ।" ਲੂੰਬੜੀ: "ਖ਼ੈਰ, ਮੈਂ ਤੈਨੂੰ ਮਾਫ਼ ਕਰ ਸਕਦੀ ਹਾਂ। ਹੁਣ ਮੇਰੇ ਉੱਤੇ ਬੈਠ ਤੇ ਸਿੱਧਾ ਚੱਲਦੇ ਹਾਂ। ਕੁਝ ਦੂਰ ਜਾਣ 'ਤੇ ਇੱਕ ਹੋਰ ਕਿਲ੍ਹਾ ਮਿਲੇਗਾ। ਉਸ ਕਿਲ੍ਹੇ ਦੇ ਅਸਤਬਲ ਵਿੱਚ ਉਹ ਸੋਨੇ ਦਾ ਘੋੜਾ ਬੰਨ੍ਹਿਆ ਮਿਲੇਗਾ। ਸਿਪਾਹੀ ਸੌਂ ਰਹੇ ਹੋਣਗੇ। ਤੂੰ ਸਿੱਧਾ ਘੋੜੇ ਕੋਲ ਜਾਵੀਂ, ਪਰ ਧਿਆਨ ਰੱਖੀਂ, ਘੋੜੇ ਦੇ ਕੋਲ ਇੱਕ ਸਧਾਰਨ ਚਮੜੇ ਦੀ ਕਾਠੀ ਹੋਵੇਗੀ ਤੇ ਇੱਕ ਸੋਹਣੀ ਸੋਨੇ ਦੀ ਹੀਰੇ ਮੋਤੀਆਂ ਨਾਲ ਜੜੀ ਕਾਠੀ ਹੋਵੇਗੀ। ਤੂੰ ਹੀਰੇ ਮੋਤੀਆਂ ਵਾਲੀ ਕਾਠੀ ਨੂੰ ਨਹੀਂ ਛੇੜਨਾ ਤੇ ਪੁਰਾਣੀ ਚਮੜੇ ਦੀ ਕਾਠੀ ਘੋੜੇ 'ਤੇ ਪਾ ਕੇ ਘੋੜੇ ਨੂੰ ਉੱਥੋਂ ਬਾਹਰ ਲੈ ਆਵੀਂ ਤੇ ਤੈਨੂੰ ਉਹ ਘੋੜਾ ਬੜੇ ਆਰਾਮ ਨਾਲ ਮਿਲ ਜਾਵੇਗਾ।" ਰਾਜਕੁਮਾਰ ਨੇ ਸੋਚਿਆ ਕਿ ਮੈਂ ਹੁਣ ਬਿਲਕੁਲ ਲੂੰਬੜੀ ਦੇ ਕਹੇ ਅਨੁਸਾਰ ਹੀ ਕਰਾਂਗਾ। ਲੂੰਬੜੀ ਨੇ ਰਾਜਕੁਮਾਰ ਨੂੰ ਆਪਣੇ ਉੱਪਰ ਬਿਠਾਇਆ ਤੇ ਦੂਜੇ ਕਿਲ੍ਹੇ ਦੇ ਬਾਹਰ ਛੱਡ ਦਿੱਤਾ। ਰਾਜਕੁਮਾਰ ਨੇ ਵੇਖਿਆ, ਸਭ ਨੌਕਰ ਚਾਕਰ ਸੌਂ ਰਹੇ ਸਨ। ਉਹ ਸਿੱਧਾ ਘੋੜਿਆਂ ਦੇ ਅਸਤਬਲ ਵਿੱਚ ਜਾਂਦਾ ਹੈ ਤੇ ਉੱਥੇ ਬਹੁਤ ਸੋਹਣਾ ਸੁਨਹਿਰੀ ਘੋੜਾ ਬੰਨ੍ਹਿਆ ਹੋਇਆ ਸੀ। ਰਾਜਕੁਮਾਰ ਨੇ ਕੋਲ ਜਾ ਕੇ ਵੇਖਿਆ, ਇਹ ਘੋੜਾ ਸੱਚਮੁੱਚ ਹੀ ਸੋਨੇ ਦਾ ਸੀ।
ਉਸਨੇ ਘੋੜਾ ਖੋਲ੍ਹਿਆ ਤੇ ਨਾਲ ਹੀ ਇੱਕ ਸੋਨੇ ਦੀ ਬਹੁਤ ਸੋਹਣੀ ਕਾਠੀ ਪਈ ਸੀ, ਜਿਸ ਵਿੱਚ ਸੋਨੇ, ਚਾਂਦੀ ਤੇ ਹੀਰੇ ਜਵਾਹਰਾਤ ਜੜੇ ਹੋਏ ਸਨ ਤੇ ਇੱਕ ਉੱਥੇ ਪੁਰਾਣੀ ਜਿਹੀ ਚਮੜੇ ਦੀ ਕਾਠੀ ਪਈ ਸੀ। ਰਾਜਕੁਮਾਰ ਨੂੰ ਪੁਰਾਣੀ ਕਾਠੀ ਚੜ੍ਹਾਉਣੀ ਘੋੜੇ ਦੇ ਸ਼ਾਨ ਦੇ ਖਿਲਾਫ ਲੱਗੀ। ਉਸਨੇ ਸੋਨੇ ਦੀ ਕਾਠੀ ਚੱਕੀ ਤੇ ਘੋੜੇ 'ਤੇ ਚੜ੍ਹਾ ਦਿੱਤੀ ਤੇ ਜਿਵੇਂ ਹੀ ਕਾਠੀ ਉਸਨੇ ਘੋੜੇ 'ਤੇ ਰੱਖੀ, ਘੋੜਾ ਉੱਚੀ ਉੱਚੀ ਹਿਣਕਣ ਲੱਗਾ ਤੇ ਸਾਰੇ ਨੌਕਰ ਚਾਕਰ ਜਾਗ ਗਏ। ਰਾਜਕੁਮਾਰ ਨੂੰ ਸਿਪਾਹੀਆਂ ਨੇ ਬੰਨ੍ਹ ਕੇ ਰਾਜੇ ਦੇ ਸਾਹਮਣੇ ਪੇਸ਼ ਕੀਤਾ। ਰਾਜੇ ਨੇ ਸਾਰੀ ਗੱਲ ਸੁਣੀ ਤੇ ਕਿਹਾ, "ਤੂੰ ਮੇਰਾ ਘੋੜਾ ਚੁਰਾਉਣ ਦੀ ਹਿੰਮਤ ਕੀਤੀ ਹੈ। ਮੈਂ ਤੈਨੂੰ ਫਾਂਸੀ ਦੀ ਸਜ਼ਾ ਦੇਵਾਂਗਾ। ਪਰ ਜੇਕਰ ਤੂੰ ਮੇਰਾ ਇੱਕ ਕੰਮ ਕਰ ਦੇਵੇਂ, ਤਾਂ ਮੈਂ ਤੈਨੂੰ ਛੱਡਣ ਬਾਰੇ ਸੋਚ ਸਕਦਾ ਹਾਂ। ਇੱਥੋਂ ਥੋੜ੍ਹੀ ਦੂਰ ਇੱਕ ਸੋਨੇ ਦਾ ਮਹਿਲ ਹੈ। ਉਸ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਰਾਜਕੁਮਾਰੀ ਰਹਿੰਦੀ ਹੈ। ਜੇ ਤੂੰ ਉਹ ਰਾਜਕੁਮਾਰੀ ਨੂੰ ਮੇਰੇ ਕੋਲ ਲੈ ਆਵੇਂ, ਤਾਂ ਮੈਂ ਤੈਨੂੰ ਛੱਡਣ ਦੀ ਸੋਚ ਸਕਦਾ ਹਾਂ ਤੇ ਤੈਨੂੰ ਇਹ ਸੋਨੇ ਦਾ ਘੋੜਾ ਵੀ ਦੇ ਦੇਵਾਂਗਾ।" ਕਹਾਣੀ ਦਾ ਅਗਲਾ ਭਾਗ part 2 ਵਿੱਚ ਕੱਲ੍ਹ ਆਵੇਗਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।